ਗਿੱਦੜਬਾਹਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਵਰਕਰ ਅਤੇ ਐਮਐਲਏ ਜਿਹੜੇ DIMPY DHILLON ਨੇ, ਉਹ ਹੁਣ ਅਕਾਲੀ ਦਲ ਨਾਲ ਨਾਰਾਜ਼ ਚੱਲ ਰਹੇ ਨੇ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਬਹੁਤ ਮਾਣ ਦਿੱਤਾ, ਪਰ ਹੁਣ ਮੇਰਾ ਮਾਣ ਟੁੱਟ ਗਿਆ ਹੈ। ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਉਹ ਮੇਰੇ ਭਰਾਵਾਂ ਵਰਗਾ ਸੀ, ਮੇਰਾ ਸਿਆਸੀ ਗੁਰੂ ਵੀ ਸੀ, ਪਰ ਹੁਣ ਪਤਾ ਨਹੀਂ ਕੀ ਹੋ ਗਿਆ। ਹੁਣ ਸਿਰਫ ਪਰਿਵਾਰਵਾਦ ਹੀ ਪਾਰਟੀ ਦੇ ਵਿੱਚ ਦਿਖਾਈ ਦੇ ਰਿਹਾ ਹੈ। ਜਿਹੜਾ DIMPY DHILLON ਹੈ, ਉਹ ਕਾਫੀ ਉਦਾਸ ਦਿਖਾਈ ਦਿੱਤਾ ਅਤੇ ਉਹਨੇ ਕਿਹਾ ਕਿ ਪਾਰਟੀ ਦੇ ਵਿੱਚ ਜਿਹੜਾ ਵਰਕਰ ਹੁੰਦਾ ਉਹ ਸਭ ਤੋਂ ਅਹਿਮ ਹੁੰਦਾ, ਪਰ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁਣ ਪੁਰਾਣੇ ਵਰਕਰਾਂ ਦੀ ਉਹ ਗੱਲਬਾਤ ਨਹੀਂ ਰਹੀ ਅਤੇ ਉਹਨਾਂ ਨੇ ਬਹੁਤ ਉਦਾਸ ਮਨ ਨਾਲ ਕਿਹਾ ਕਿ ਜਿਵੇਂ ਮੇਰੇ ਵਰਕਰ ਕਹਿਣਗੇ ਮੈਂ ਉਵੇਂ ਕਰਾਂਗਾ, ਉਵੇਂ ਫੈਸਲਾ ਲਵਾਂਗਾ। ਅੱਗੇ DIMPY DHILLON ਦਾ ਕੀ ਕਹਿਣਾ ਉਹ ਤੁਹਾਨੂੰ ਸੁਣਾਉਂਦੇ ਹਾਂ।
ਕਿ ਜੋ ਮੈਨੂੰ ਤੁਸੀਂ ਪਿਆਰ ਦਿੱਤਾ, ਪੰਜਾਹ ਹਜ਼ਾਰ ਵੋਟ ਦੇ ਕਰੀਬ ਮੈਨੂੰ ਤੁਸੀਂ ਦੋ ਵਾਰੀ ਪੰਜਾਹ ਹਜ਼ਾਰ ਬੰਦੇ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਤੇ ਮੇਰੇ ਤੇ ਤੁਹਾਡਾ ਇੱਕ ਬਹੁਤ ਵੱਡਾ ਕਰਜ਼ ਆ। ਔਰ ਮੇਰੀ ਇੱਛਾ ਇਹ ਆ ਵੀ ਮੈਂ ਉਹ ਤੁਹਾਡਾ ਕਿਵੇਂ ਨਾ ਕਿਵੇਂ ਉਹ ਮੈਂ ਤੁਹਾਡਾ ਕਰਜ਼ ਉਤਾਰਾਂ। ਜੋ ਵੀ ਕਿਸੇ ਦੇ ਕੋਈ ਕੰਮ ਫਸੇ ਹੈ, ਮੈਂ ਉਹ ਕੰਮ ਸਿਰੇ ਚੜਾ ਸਕਾਂ। ਤੁਹਾਡਾ ਜੋ ਵੀ ਹੁਕਮ ਹੋਊਗਾ, ਇੱਥੇ ਬੜੇ ਲੋਕ ਅਫਵਾਹਾਂ ਵੀ ਉਡਾ ਰਹੇ ਆ, ਪ੍ਰਧਾਨ ਸਾਹਿਬ ਦੇ ਵੀ ਮੈਨੂੰ ਰਾਤ ਦੇ ਬਹੁਤ ਫੋਨ ਆਏ ਆ। ਮੈਂ ਤੁਹਾਨੂੰ ਐਵੇਂ ਕਹਾਂ ਵੀ ਮੈਨੂੰ ਕੋਈ ਉਹਨਾਂ ਦੇ ਵੀ ਆਏ, ਉਹਨਾਂ ਦੇ ਬੰਦੇ ਵੀ ਆਏ, ਕਹਿ ਰਹੇ ਆ ਵੀ ਤੂੰ ਇੱਕ ਵਾਰੀ ਵਾਪਸ ਆ ਜਾ। ਮੈਨੂੰ ਕਿਸੇ ਸਿਆਣੇ ਬਜ਼ੁਰਗਾਂ ਨੇ ਕਿਹਾ, ਕਹਿੰਦੇ ਕਾਕਾ ਹੁਣ ਵਾਪਸ ਨਾ ਜਾਈ, ਤੈਨੂੰ ਮਾਰ ਦੇਣਗੇ। ਕਹਿੰਦੇ ਜੇ ਉਹ ਜੇ ਤੂੰ ਕਹਿੰਦੇ ਉਦੋਂ ਬੈਠਾ ਨਹੀਂ ਨਾ ਵੇਖਦਾ ਸੀ, ਕਹਿੰਦੇ ਹੁਣ ਤੂੰ ਖੜਾ ਵੀ ਨਹੀਂ ਵੇਖਦਾ, ਕਹਿੰਦੇ ਹੁਣ ਜਿੱਧਰ ਨੂੰ ਚੱਲ ਪਿਆ ਹੁਣ ਗਾਹਾਂ ਚੱਲ, ਅਸੀਂ ਤੇਰੇ ਨਾਲ। ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਜੋ ਤੁਸੀਂ ਹੁਕਮ ਲਾ ਦੋਗੇ, ਜਿਹੜੇ ਪਾਸੇ ਮੈਨੂੰ ਕੰਨ ਫੜ ਕੇ ਤੋਰ ਲਓਗੇ, ਕਦੇ ਪਿੱਛੇ ਮੁੜ ਕੇ ਨਹੀਂ ਦੇਖੂੰਗਾ। ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ ਮੈਂ ਉਹਨਾਂ ਚੋਂ ਨਹੀਂ ਕਿ ਦਰਬਾਰ ਸਾਹਿਬ ਦੀ ਮਿੱਟੀ ਚੱਕ ਕੇ ਸਹੁੰ ਖਾ ਕੇ ਤੇ ਫਿਰ ਮੁੱਕਰ ਜਾਊਂਗਾ, ਭਗਤ ਸਿੰਘ ਦੀ ਮਿੱਟੀ ਚੱਕ ਕੇ ਸਹੁੰ ਖਾ ਕੇ ਫਿਰ ਮੁੱਕਰ ਜਾਊਂਗਾ, ਪਾਰਟੀਆਂ ਦੀ ਸਹੁੰ ਖਾ ਕੇ ਸਾਰੀਆਂ ਪਾਰਟੀਆਂ 'ਚ ਗੇੜਾ ਦੇ ਆਊਂਗਾ। ਦੇਖੋ, ਬਹੁਤ ਵੱਡਾ ਫੈਸਲਾ ਹੈ ਇਹ। ਮੈਂ ਜਦੋਂ ਕੱਲ, ਬਹੁਤ ਧੰਨਵਾਦ ਕੋਟਰ ਸਾਹਿਬ, ਮੈਂ ਜਦੋਂ ਕੱਲ ਰੈਜ਼ਿਗਨੇਸ਼ਨ ਦਿੱਤਾ ਨਾ ਇਸ ਪਾਰਟੀ ਚੋਂ, ਅਠੱਤੀ ਸਾਲ ਦਾ ਮੇਰਾ ਕੈਰੀਅਰ ਸੀ, ਅਠੱਤੀ ਸਾਲ ਦਾ, ਮੇਰੀ ਧਾਹ ਨਿਕਲ ਗਈ ਇੰਨਾ। ਮੇਰੇ ਜਦੋਂ ਪਿਤਾ ਜੀ ਦੀ ਡੈਥ ਹੋਈ ਹੈ ਨਾ, ਮੈਂ ਉਦੋਂ ਨਹੀਂ ਰੋਇਆ ਜਦੋਂ ਅਸੀਂ ਦੋਨੇ ਭਰਾ ਕੱਲ ਰੋਏ ਆ। ਸਾਡੀ ਲਾਈਫ, ਸਾਡੀ ਜ਼ਿੰਦਗੀ ਸਾਰੀ ਦਾਅ ਤੇ ਲੱਗ ਗਈ।
ਇੰਨਾ ਕੁ ਮਨ 'ਚ ਸੱਟ ਵੱਜੀ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਅਸੀਂ ਹਜੇ ਤੱਕ ਵੀ ਆਪਦੇ ਆਪ ਨੂੰ ਸੰਭਾਲ ਨਹੀਂ ਪਾਏ, ਸਮਝ ਨਹੀਂ ਆਉਂਦਾ ਕਿ ਯਾਰ ਕੀ ਕਰੀਏ, ਕਿਉਂਕਿ ਇੱਕ ਰਸਤਾ ਹੀ ਉਹ ਸੀ। ਅਸੀਂ ਤਾਂ ਕੋਈ ਹੋਰ ਰਾਹ ਹੀ ਨਹੀਂ ਵੇਖਿਆ ਸੀ ਕਦੇ, ਕਿਸੇ ਨੂੰ ਮਿਲੇ ਹੀ ਨਹੀਂ ਸੀ, ਕਿਸੇ ਦੀ ਤਾਕਤ ਹੀ ਨਹੀਂ ਸੀ ਆਪਣੇ ਘਰੇ ਵੜ ਜਾਂਦਾ। ਪਰ ਹੁਣ ਤੁਹਾਡੇ ਸਾਰਿਆਂ ਦੇ ਅਸ਼ੀਰਵਾਦ ਨਾਲ ਅੱਜ ਮੈਨੂੰ ਐਂ ਲੱਗ ਰਿਹਾ ਮੈਂ ਆਜ਼ਾਦ ਹੋ ਕੇ ਬਾਹਰ ਨਿਕਲਿਆ। ਆਪਾਂ ਇਕੱਲੇ ਆਪ ਦਾ ਫੈਸਲਾ ਲੈ ਸਕਦੇ ਹਾਂ ਤੁਹਾਡੇ ਕਰਕੇ, ਜੋ ਤੁਸੀਂ ਅੱਜ ਸਾਰਿਆਂ ਨੇ ਕਿਹਾ।
ਜੇ ਜੇ ਬਜ਼ੁਰਗਾਂ ਦੀ ਇਸ ਗੱਲ ਨਾਲ ਆਪਾਂ ਸਹਿਮਤ ਹਾਂ ਤਾਂ ਇੱਕ ਜੈਕਾਰਾ ਲਾ ਕੇ ਹੱਥ ਖੜੇ ਕਰਕੇ ਆਪਾਂ ਸਾਰੀਆਂ, ਦੇਖੋ ਬੇਨਤੀ ਹੈ ਵੀ ਇੱਕ ਗੱਲ ਕਲੀਅਰ ਹੈ ਬਾਈ ਜੀ ਨੇ ਕਰਤੀ ਕਿ ਵੀ ਉਹਦੇ ਨਾਲ ਭਾਰਤੀ ਜਨਤਾ ਪਾਰਟੀ ਸੀ ਜਾਣਾ ਨਹੀਂ, ਕਿਉਂਕਿ ਕਿਸਾਨਾਂ ਨਾਲ ਬਹੁਤ ਵੱਡਾ ਉਹਨਾਂ ਨੇ ਧੋਖਾ ਕੀਤਾ। ਬਾਕੀ ਰਹਿ ਗਈਆਂ ਦੋ ਪਾਰਟੀਆਂ, ਇੱਕ ਕਾਂਗਰਸ ਤੇ ਇੱਕ ਆਮ ਆਦਮੀ ਪਾਰਟੀ। ਤਾਂ ਫਿਰ ਜੇ ਸਹਿਮਤ ਆਪਾਂ ਸਾਰੇ ਤੇ ਇੱਕ ਜੈਕਾਰਾ ਲਾ ਕੇ ਆਪਾਂ ਸਰਕਾਰ ਵੱਲ ਨੂੰ ਜਾਣ ਦਾ ਰਾਹ ਪੱਟ ਲਈਏ। ਬੋਲੇ ਸੋ ਨਿਹਾਲ।
ਹੈਲੋ।
ਤਾਂ ਆਪਾਂ ਬਾਈ ਜੀ ਹਲਕੇ ਦਾ ਭਲਾ ਚਾਹੁਣ ਵਾਸਤੇ ਕੀ ਕਰ ਸਕਦੇ ਆ, ਆਪਾਂ ਇਹ ਬਾਈ ਜੀ ਤੇ ਛੱਡ ਦਿੰਦੇ ਆ। ਇੱਕ ਵਾਰੀ ਫੇਰ ਜੈਕਾਰਾ ਲਾ ਕੇ ਆਪਾਂ ਆਪਦੀ ਸਹਿਮਤੀ ਦੇ ਦਿੰਦੇ ਆ। ਬੋਲੇ ਸੋ ਨਿਹਾਲ। ਬਾਈ ਜੀ, ਜੋ ਤੁਸੀਂ ਫੈਸਲਾ ਹੁਣ ਕਰੋਗੇ ਉਹ ਸਾਰੀ ਸੰਗਤ ਨੂੰ ਮਨਜ਼ੂਰ ਹੈ। ਧੰਨਵਾਦ।
ਹਾਂਜੀ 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 ਹਾਂਜੀ। ਨਹੀਂ ਬਾਈ ਜੀ, ਦੇਖੋ ਦੇਖੋ ਮੇਰੀ ਮੇਰੀ ਬੇਨਤੀ ਸੁਣੋ। ਦੇਖੋ, ਮੇਰੀ ਇੱਛਾ ਇਹ ਆ, ਆਪਣੀ ਪਹਿਲਾਂ ਆਪਸ ਵਿੱਚ ਰਾਏ ਹੋਣੀ ਚਾਹੀਦੀ ਹੈ, ਚਾਹੇ ਝਾੜੂ ਆ, ਚਾਹੇ ਕਾਂਗਰਸ ਆ, ਚਾਹੇ ਜੋ ਵੀ ਆਪਾਂ ਜਿੱਥੇ ਵੀ ਚੱਲਣਾ। ਦੇਖੋ, ਤੁਸੀਂ ਸਾਰਿਆਂ ਨੇ ਇਹ ਹੁਕਮ ਲਾਇਆ ਵੀ ਆਪਾਂ ਸਰਕਾਰ ਮੰਨੀ ਚੱਲਣਾ, ਗੱਲ ਮੁੱਕਦੀ ਆ। ਆਪਾਂ ਪਹਿਲਾਂ ਗੱਲ ਖੋਲਾਂਗੇ ਸਾਰਿਆਂ ਦੇ ਸਾਹਮਣੇ। ਕੋਈ ਵੀ ਤੁਹਾਡੇ ਚੋਂ ਜਦੋਂ ਵੀ ਆਪਣਾ ਪ੍ਰੋਗਰਾਮ ਬਣਿਆ, ਕੋਈ ਵੀ ਤੁਹਾਡੇ ਚੋਂ ਰਹਿ ਨਾ ਜਾਵੇ ਜਦੋਂ ਕੋਈ ਇੱਥੇ ਆਊਗਾ। ਨੰਬਰ ਇੱਕ। ਨੰਬਰ ਦੋ, ਹੁਣ ਮੇਰੀ ਵੀ ਗੱਲ ਸੁਣ ਲਓ। ਆਪਾਂ ਸਾਰੇ ਦੇਖੋ, ਮੈਂ ਆਪਦੇ ਵਾਸਤੇ ਕੁਝ ਮੰਗ ਲਾਂ, ਮੈਨੂੰ ਇਹ ਇਹ ਧਰਤੀ ਵੇਰ ਨਾ ਦੇਵੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡੇ ਸਾਹਮਣੇ ਇਸ ਕਚਹਿਰੀ ਦੇ ਵਿੱਚ ਇਸ ਸਟੇਜ ਤੇ ਖੜ ਕੇ ਜੋ ਮੰਗੂਗਾ ਮੈਂ ਤੁਹਾਡੇ ਵਾਸਤੇ ਮੰਗੂਗਾ, ਆਪਦੇ ਵਾਸਤੇ ਕੁਝ ਨਹੀਂ ਮੰਗੂਗਾ। ਸਾਰਾ ਕੁਝ ਤੁਹਾਡੇ ਵਾਸਤੇ ਮੰਗੂਗਾ। ਅਗਰ ਸੀਐਮ ਸਾਹਿਬ ਜਾਂ ਜਿਹੜਾ ਵੀ ਉਹਨਾਂ ਦਾ ਕੋਈ ਇੱਕ ਜ਼ਿੰਮੇਦਾਰ ਬੰਦਾ ਆਉਂਦਾ, ਅਗਰ ਉਹ ਸਾਰੀਆਂ ਗੱਲਾਂ ਆਪਣੀਆਂ ਮੰਨਦਾ, ਆਪਣੇ ਨਾਲ ਵਾਅਦਾ ਕਰਦਾ, ਫੇਰ ਆਪਾਂ ਸਮਰਥਨ ਦੇਵਾਂਗੇ। ਜੇ ਮੰਨ ਗਏ ਸਾਰੀਆਂ ਗੱਲਾਂ ਵੀ ਹਾਂ ਕਾਕਾ ਤੂੰ ਜੋ ਕਹੇਗਾ ਅਸੀਂ ਉਹੀ ਉਹੀ ਕੁਝ ਕਰਾ ਕੇ ਦੇਵਾਂਗੇ। ਹਾਂਜੀ, ਆਪਾਂ ਗੱਲ ਕਰਾਂਗੇ, ਗੱਲ ਕਰਕੇ ਇੱਥੇ ਬੁਲਾਵਾਂਗੇ, ਇੱਥੇ ਬੁਲਾ ਕੇ ਤੁਹਾਡੇ ਨਾਲ ਗੱਲ ਕਰਾਂਗੇ। ਅੱਛਾ, ਮਤਲਬ ਤੁਸੀਂ ਪਹਿਲਾਂ ਹੀ ਮਿਲੇ ਆਏ ਲੱਗਦੇ ਹੋ। ਚਲੋ ਜੀ, ਤੁਹਾਡੇ ਅਸ਼ੀਰਵਾਦ ਨਾਲ ਜੋ ਵੀ ਆਪਾਂ ਕੰਮ ਕਰਾਉਣੇ ਆ, ਜੋ ਕਰਦੇ ਆ ਅਸੀਂ, ਇੱਕ ਤਕਰੀਬਨ ਸਾਨੂੰ ਸਾਰਾ ਹੀ ਪਤਾ ਜੀ। ਸਭ ਤੋਂ ਵੱਡੀ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਜੀ, ਅੱਜ।
ਬਾਈ ਜੀ, ਇਹਦਾ ਤੁਹਾਡੇ ਨਾਲ ਹੈ ਜੀ।